ਦਿੱਲੀ ਦੇ ਸ਼ਾਰਦਾ ਇਲਾਕੇ ਦੇ ਵਿੱਚ ਡੀਸੀਪੀ ਦੀ ਵੱਡੀ ਕਾਰਵਾਈ, ਤਾਂ 19 ਮੁਲਾਜ਼ਮਾਂ ਤੇ ਹੈੱਡ ਕਾਂਸਟੇਬਲਾਂ ਦੇ ਉੱਤੇ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਡਿਊਟੀ ਵਿੱਚ ਕੁਤਾਹੀ ਵਰਤਣ ਤੇ ਕੀਤਾ ਗਿਆ ਲਾਈਨ ਹਾਜ਼ਰ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਿੱਲੀ ਦੇ ਸ਼ਾਰਦਾ ਇਲਾਕੇ ਦੇ ਵਿੱਚ ਜਦੋਂ ਡੀਸੀਪੀ ਨੇ ਜੋ ਰੇਡ ਕੀਤੀ ਤਾਂ ਉਸ ਤੋਂ ਬਾਅਦ ਜੋ 19 ਮੁਲਾਜ਼ਮ ਜਿਹੜੇ ਨੇ ਉਹਨਾਂ ਦੇ ਸ਼ਾਮਤ ਆਈ ਹੈ, ਤਾਂ ਉਹਨਾਂ ਦੀ ਜਿਹੜਾ ਡਿਊਟੀ ਦੇ ਵਿੱਚ ਕੁਤਾਹੀ ਵਰਤਣ ਦੇ ਇਲਜ਼ਾਮ ਲੱਗੇ ਨੇ, ਤਾਂ ਇਹ ਕਾਰਵਾਈ ਪਹਿਲਾਂ ਵੀ ਹੋ ਚੁੱਕੀ ਹੈ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਦਿੱਲੀ ਦੇ ਵਿੱਚ 19 ਪੁਲਿਸ ਮੁਲਾਜ਼ਮ ਜਿਨ੍ਹਾਂ ਦੇ ਵਿੱਚ ਹੈੱਡ ਕਾਂਸਟੇਬਲ ਵੀ ਸ਼ਾਮਲ ਨੇ, ਤਾਂ ਡਿਊਟੀ ਦੇ ਵਿੱਚ ਕੁਤਾਹੀ ਵਰਤਣ ਦੇ ਮਾਮਲੇ ਨੂੰ ਲੈ ਕੇ ਵੱਡੀ ਕਾਰਵਾਈ ਕੀਤੀ ਗਈ ਹੈ। ਤਾਂ ਡੀਸੀਪੀ ਨੇ ਸ਼ਿਕੰਜਾ ਕੱਸਿਆ ਪੁਲਿਸ ਮੁਲਾਜ਼ਮਾਂ ਦੇ ਉੱਤੇ। ਵੱਖ-ਵੱਖ ਜੋ ਅਧਿਕਾਰੀ ਨੇ ਇਹਨਾਂ ਦੇ ਵਿੱਚ ਏਐਸਆਈ ਤੋਂ ਲੈ ਕੇ ਜੋ ਹੈੱਡ ਕਾਂਸਟੇਬਲ ਹੈ ਉਹਨਾਂ ਦੇ ਨਾਮ ਵੀ ਜਿਹੜੇ ਨੇ ਉਹ ਸ਼ਾਮਲ ਨੇ। ਤਾਂ ਡਿਊਟੀ ਦੇ ਵਿੱਚ ਲਾਪਰਵਾਹੀ ਵਰਤਣ ਦੇ ਵੱਡੇ ਜਿਹੜੇ ਇਲਜ਼ਾਮ ਲੱਗ ਰਹੇ ਨੇ, ਤਾਂ 19 ਜੋ ਮੁਲਾਜ਼ਮਾਂ ਨੂੰ ਲਾਈਨ ਹਾਜ਼ਰ ਕੀਤਾ ਗਿਆ। ਤਾਂ ਦਿੱਲੀ ਦੇ ਸ਼ਾਰਦਾ ਜ਼ਿਲ੍ਹੇ ਦੇ ਵਿੱਚ ਡੀਸੀਪੀ ਦੀ ਵੱਡੀ ਕਾਰਵਾਈ ਹੈ, ਤਾਂ 19 ਪੁਲਿਸ ਮੁਲਾਜ਼ਮ ਹੈੱਡ ਕਾਂਸਟੇਬਲ ਦੀ ਆਈ ਸ਼ਾਮਤ, ਤਾਂ 19 ਮੁਲਾਜ਼ਮਾਂ ਤੇ ਲਾਪਰਵਾਹੀ ਦੇ ਵੱਡੇ ਦੋਸ਼ ਲੱਗੇ ਨੇ। ਇਹ ਕਾਰਵਾਈ ਇਸ ਤਰ੍ਹਾਂ ਦੀ ਪਹਿਲਾਂ ਵੀ ਹੋ ਚੁੱਕੀ ਹੈ। ਤਾਂ ਦਿੱਲੀ ਦੇ ਸ਼ਾਰਦਾ ਦੇ ਵਿੱਚ ਪੁਲਿਸ ਐਕਸ਼ਨ ਦੇ ਮੋਡ ਵਿੱਚ ਹੈ, ਮੁਲਾਜ਼ਮਾਂ ਦੇ ਖਿਲਾਫ ਹੀ ਵੱਡੀ ਕਾਰਵਾਈ ਕੀਤੀ ਗਈ ਹੈ। ਤੇ ਨਾਲ ਹੀ ਜ਼ਿਲ੍ਹੇ ਦੇ 19 ਪੁਲਿਸ ਮੁਲਾਜ਼ਮ ਹੈੱਡ ਕਾਂਸਟੇਬਲ ਤੋਂ ਲੈ ਕੇ ਏਐਸਆਈ ਤੱਕ ਲਾਈਨ ਹਾਜ਼ਰ ਕੀਤੇ ਗਏ ਨੇ। ਤਾਂ ਡੀਸੀਪੀ ਦਾ ਕਹਿਣਾ ਹੈ ਕਿ ਅਪਰਾਧ ਦੇ ਗ੍ਰਾਫ ਵਧੇ ਨੇ, ਜੋ ਕਿ ਪੁਲਿਸ ਮੁਲਾਜ਼ਮਾਂ ਵੱਲੋਂ ਮੁਸਤੈਦੀ ਦੇ ਨਾਲ ਡਿਊਟੀ ਨਹੀਂ ਕੀਤੀ ਜਾ ਰਹੀ। ਉੱਥੇ ਹੀ ਪੁਲਿਸ ਮੁਲਾਜ਼ਮ ਜਿਹੜੇ ਨੇ ਲਾਈਨ ਹਾਜ਼ਰ ਕੀਤੇ ਗਏ ਨੇ। ਜੇਕਰ ਗੱਲ ਕਰੀਏ ਤਾਂ ਸੀਮਾਪੁਰੀ ਥਾਣੇ ਦੀ, ਤਾਂ 5 ਮੁਲਾਜ਼ਮ ਉੱਥੋਂ ਦੇ ਲਾਈਨ ਹਾਜ਼ਰ ਕੀਤੇ ਗਏ ਨੇ। ਤਾਂ ਜਗਤਾਪੁਰੀ ਥਾਣੇ ਦੇ 4 ਮੁਲਾਜ਼ਮ ਜਿਹੜੇ ਨੇ, ਤਾਂ ਉੱਥੋਂ ਹੀ ਅਲੱਗ-ਅਲੱਗ ਥਾਣਿਆਂ ਦੇ ਜੋ ਮੁਲਾਜ਼ਮ ਨੇ ਉਹਨਾਂ ਨੂੰ ਲਾਈਨ ਹਾਜ਼ਰ ਕੀਤਾ ਗਿਆ। ਇਸ ਦੇ ਵਿੱਚ ਵਿਵੇਕ ਵਿਹਾਰ, ਆਨੰਦ ਵਿਹਾਰ ਦੇ ਪੁਲਿਸ ਮੁਲਾਜ਼ਮ ਜਿਹੜੇ ਨੇ ਇਹਨਾਂ ਦੇ ਨਾਮ ਸ਼ਾਮਲ ਕੀਤੇ ਗਏ ਨੇ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਡੀਸੀਪੀ ਦੀ ਰੇਡ ਤੇ ਜਿਹੜੇ ਨੇ 19 ਮੁਲਾਜ਼ਮਾਂ ਦੀ ਸ਼ਾਮਤ ਆਈ ਹੈ, ਲਾਪਰਵਾਹੀ ਦੇ ਵੱਡੇ ਦੋਸ਼ ਲੱਗ ਰਹੇ ਨੇ, ਡਿਊਟੀ ਮੁਸਤੈਦੀ ਨਾ ਕਰਨ ਦੇ ਜਿਹੜੇ ਨੇ ਉਹ ਦੋਸ਼ ਲੱਗ ਰਹੇ ਨੇ ਕਿ ਡਿਊਟੀ ਜਿਹੜੀ ਹੈ ਤਨਦੇਹੀ ਨਾਲ ਨਹੀਂ ਨਿਭਾਈ ਜਾ ਰਹੀ। ਦਿੱਲੀ ਦੇ ਵਿੱਚ ਜਿਹੜਾ ਕ੍ਰਾਈਮ ਵਾਧਾ ਨਜ਼ਰ ਆ ਰਿਹਾ, ਇਸ ਦੇ ਉੱਤੇ ਡੀਸੀਪੀ ਵੱਲੋਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਹੀ ਕਮਾਨ ਕੱਸੀ ਗਈ ਹੈ, ਜਿਸ ਦੇ ਵਿੱਚ 19 ਪੁਲਿਸ ਮੁਲਾਜ਼ਮਾਂ ਤੇ ਲਾਪਰਵਾਹੀ ਵਰਤਣ ਦੇ ਦੋਸ਼ ਲੱਗ ਰਹੇ ਨੇ। ਡੀਸੀਪੀ ਪ੍ਰਸ਼ਾਂਤ ਗੌਤਮ ਨੇ ਕਿਹਾ ਕਿ ਆਪਣੇ ਕੰਮ ਵਿੱਚ ਲਾਪਰਵਾਹੀ ਵਰਤਣ ਵਾਲੇ ਖਿਲਾਫ ਪੁਲਿਸ ਦੀ ਵੱਡੀ ਕਾਰਵਾਈ ਹੈ, ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਤਾਂ ਡੀਸੀਪੀ ਨੇ ਜ਼ਿਲ੍ਹੇ ਦੇ 19 ਪੁਲਿਸ ਮੁਲਾਜ਼ਮਾਂ ਨੂੰ ਇਕੱਠੇ ਲਾਈਨ ਹਾਜ਼ਰ ਕੀਤਾ। ਇਹਨਾਂ ਪੁਲਿਸ ਮੁਲਾਜ਼ਮਾਂ ਵਿੱਚ ਹੈੱਡ ਕਾਂਸਟੇਬਲ ਤੋਂ ਲੈ ਕੇ ਏਐਸਆਈ ਜੋ ਥਾਣਾ ਖੇਤਰ ਦੇ ਅਪਰਾਧ ਦਾ ਗ੍ਰਾਫ ਜਿਹੜਾ ਵਾਧਾ ਨਜ਼ਰ ਆ ਰਿਹਾ ਸੀ, ਉਸ ਦੇ ਨੂੰ ਲੈ ਕੇ ਜਿਹੜਾ ਆ ਇਹ ਕਾਰਵਾਈ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਜਿਸ ਥਾਣਾ ਖੇਤਰ ਵਿੱਚ ਅਪਰਾਧ ਦਾ ਗ੍ਰਾਫ ਵਧਿਆ ਹੈ, ਉੱਥੇ ਪੁਲਿਸ ਮੁਲਾਜ਼ਮ ਨੂੰ ਲਾਈਨ ਹਾਜ਼ਰ ਕੀਤਾ ਗਿਆ। ਤਾਂ ਸੀਮਾਪੁਰੀ ਥਾਣੇ ਦੇ ਵਿੱਚ ਵੱਧ ਤੋਂ ਵੱਧ 5 ਪੁਲਿਸ ਮੁਲਾਜ਼ਮਾਂ ਨੂੰ ਲਾਈਨ ਵਿੱਚ ਹਾਜ਼ਰ ਕੀਤਾ ਗਿਆ। ਤਾਂ ਦੂਜੇ ਨੰਬਰ ਤੇ ਜੇਕਰ ਜਗਤਪੁਰੀ ਥਾਣਾ ਦੀ ਗੱਲ ਕਰੀਏ ਤਾਂ ਉੱਥੇ 4 ਪੁਲਿਸ ਮੁਲਾਜ਼ਮ ਜਿਹੜੇ ਨੇ ਉਹਨਾਂ ਨੂੰ ਲਾਈਨ ਹਾਜ਼ਰ ਕੀਤਾ ਗਿਆ। ਇਸ ਦੇ ਨਾਲ ਹੀ ਵਿਵੇਕ ਵਿਹਾਰ ਤੇ ਆਨੰਦ ਵਿਹਾਰ ਥਾਣਿਆਂ ਦੇ 2-2 ਪੁਲਿਸ ਮੁਲਾਜ਼ਮਾਂ ਨੂੰ ਲਾਈਨ ਹਾਜ਼ਰ ਕੀਤਾ ਗਿਆ। ਸ਼ਾਰਦਾ ਥਾਣੇ ਦੇ 3, ਜੋ ਐਮਐਸ ਪਾਰਕ ਥਾਣੇ ਦੇ 3 ਪੁਲਿਸ ਮੁਲਾਜ਼ਮਾਂ ਨੂੰ ਲਾਈਨ ਹਾਜ਼ਰ ਕੀਤਾ ਗਿਆ, ਤਾਂ ਜਿਨ੍ਹਾਂ ਦੀ ਗਿਣਤੀ 19 ਬਣਦੀ ਹੈ। ਤਾਂ 19 ਮੁਲਾਜ਼ਮਾਂ ਦੇ ਖਿਲਾਫ, ਜਿਸ ਦੇ ਵਿੱਚ ਏਐਸਆਈ ਤੇ ਹੈੱਡ ਕਾਂਸਟੇਬਲ ਵੀ ਸ਼ਾਮਲ ਨੇ, ਤਾਂ ਉਹਨਾਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਡੀਸੀਪੀ ਵੱਲੋਂ ਕੀਤੀ ਗਈ ਹੈ। ਦਿੱਲੀ ਦੇ ਸ਼ਾਰਦਾ ਜ਼ਿਲ੍ਹੇ ਦੇ ਵਿੱਚ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਡਿਊਟੀ ਦੇ ਵਿੱਚ ਲਾਪਰਵਾਹੀ ਵਰਤਣ ਨੂੰ ਲੈ ਕੇ, ਪ੍ਰਬੰਧਾਂ ਨੂੰ ਲੈ ਕੇ, ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਡੀਸੀਪੀ ਵੱਲੋਂ ਜਿਹੜਾ ਆ ਇਹ ਵੱਡੀ ਕਾਰਵਾਈ ਕੀਤੀ।